ਹਾਂਜੀ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਗੱਲ ਕਰਦੇ ਹਾਂ ਜੀ ਵੀ ਇੱਕ ਤਿਉਹਾਰ ਆ ਰਿਹਾਗਾ ਆਉਣ ਵਾਲੇ ਟਾਈਮ ਦੇ ਵਿੱਚ, ਆਉਣ ਵਾਲੇ ਦਿਨਾਂ 'ਚ, ਜਿਹਨੂੰ ਕਿਹਾ ਜਾਂਦਾ ਰੱਖੜੀ ਦਾ ਤਿਉਹਾਰ, ਇੱਕ ਭੈਣ ਤੇ ਭਾਈ ਦਾ ਪਿਆਰ ਦਾ ਬੰਧਨ। ਠੀਕ ਆ ਵੀ ਉਹ ਸਾਡੀ ਸਿੱਖ ਕੌਮ ਦਾ ਤਿਉਹਾਰ ਨਹੀਂ ਆ, ਤੇ ਉਹਦੇ ਵਿੱਚ ਜ਼ਿਆਦਾਤਰ ਇਹ ਪਸਾਰ ਕੀਤਾ ਜਾਂਦਾਗਾ ਵੀ ਬੋਲਿਆ ਜਾਂਦਾਗਾ ਵੀ ਉਹ ਜਿਹੜਾ ਤਿਉਹਾਰ ਆ ਤੇ ਉਹ ਤਿਉਹਾਰ ਇਹ ਗਿਆਨ ਦਿੰਦਾ, ਮੱਤ ਦਿੰਦਾ ਵੀ ਜਿਹੜਾ ਭਾਈ ਆ ਉਹ ਇੱਕ ਭੈਣ ਦੀ ਰੱਖਿਆ ਕਰਦਾ। ਇਹ ਉਹਨਾਂ ਦੇ ਧਰਮਾਂ ਦੇ ਲੋਕ ਕਹਿੰਦੇ ਨੇ। ਪਰ ਜਿੱਥੋਂ ਤੱਕ ਮੈਂ ਸੋਚਦਾ ਵੀ ਜਿਹੜਾ ਉਹ ਤਿਉਹਾਰ ਆ ਇੱਕ ਪਿਆਰ ਦਾ ਬੰਧਨ ਆ, ਤੇ ਉਸ ਪਿਆਰ ਦੇ ਬੰਧਨ ਵਿੱਚ ਜੇ ਇੱਕ ਭੈਣ ਆਪਣੇ ਭਾਈ ਦੇ ਗੁੱਟ ਤੇ ਰੱਖੜੀ ਬੰਨ੍ਹਦੀ ਹੈ ਤੇ ਉਹਦੇ ਵਿੱਚ ਉਹ ਪਿਆਰ ਉਹਨੂੰ ਦਿਸਦਾ, ਉਹਦਾ ਭਾਈ ਚਾਹੇ ਉਹਨੂੰ ਇੱਕ ਰੁਪਈਆ ਦੇ ਦੇ ਤੇ ਉਹ ਸੱਚ ਕਰਕੇ ਲੈ ਲੇ, ਫਿਰ ਤੇ ਠੀਕ ਆ। ਪਰ ਜੇ ਧਾਗੇ ਦੇ ਬਹਾਨੇ ਭਾਈ ਨੂੰ ਕਵੇ ਵੀ ਮੈਨੂੰ ਆਈਫੋਨ ਚਾਹੀਦਾ, ਮੈਨੂੰ ਆਹ ਚੀਜ਼ ਚਾਹੀਦੀ ਆ, ਇਹਦਾ ਮਤਲਬ ਉੱਥੇ ਲਾਲਚ ਆ, ਉੱਥੇ ਉਹ ਤਿਉਹਾਰ ਕਿਸੇ ਕੰਮ ਦਾ ਨਹੀਂ। ਜਿੱਥੇ ਪਿਆਰ ਦੀ ਗੱਲ ਆ ਉੱਥੇ ਪਿਆਰ ਦੀ ਆ। ਦੂਜੀ ਗੱਲ, ਜੇ ਅਸੀਂ ਉਸ ਤਿਉਹਾਰ ਨੂੰ ਇਸ ਤਰੀਕੇ ਨਾਲ ਮੰਨਦੇ ਆ ਵੀ ਇੱਕ ਭੈਣ ਦਾ ਸਹਾਰਾ ਭਾਈ ਬਣਦਾ ਤੇ ਦੁੱਖ ਸੁੱਖ ਦੇ ਵਿੱਚ ਉਹਦੇ ਨਾਲ ਖੜਦਾ, ਇੱਥੇ ਵੀ ਮੈਂ ਜਿੱਥੋਂ ਤੱਕ ਸੋਚਿਆ ਵੀ ਉਹਦਾ ਸਭ ਤੋਂ ਪਹਿਲਾ ਸਹਾਰਾ ਘਰ ਵਿੱਚ ਉਹਦਾ ਮਾਤਾ ਪਿਤਾ ਬਣਦਾ, ਕਿਉਂ ਕਿਉਂਕਿ ਮਾਤਾ ਪਿਤਾ ਉਹਨੂੰ ਪਾਲਦੇ ਨੇ, ਇੱਕ ਧੀ ਨੂੰ ਵੱਡੀ ਕਰਦੇ ਨੇ, ਉਸ ਤੋਂ ਬਾਅਦ ਵਿਆਹ ਦਿੰਦੇ ਨੇ ਤੇ ਉਹਦਾ ਇੱਥੇ ਸਹਾਰਾ ਬਣਦਾ ਗਾ ਉਹਦਾ ਪਤੀ। ਤੇ ਮੈਂ ਇੱਥੋਂ ਤੱਕ ਕਹਿਣਾ ਵੀ ਇੱਕ ਭੈਣ ਜਦੋਂ ਆਪਣੇ ਪੇਕੇ ਘਰ ਵਿੱਚ ਆਉਂਦੀ ਆ, ਆਪਣੇ ਵੀਰ ਦੇ ਗੁੱਟ ਤੇ ਰੱਖੜੀ ਬੰਨਣ, ਇੱਕ ਪਿਆਰ ਦਾ ਜ਼ਿਕਰ ਕਰਨ ਵੀ ਸਾਡਾ ਆਪਸੀ ਬਹੁਤ ਪਿਆਰ ਆ, ਸਾਡੀ ਆਪਸੀ ਬਹੁਤ ਮੁਹੱਬਤ ਆ, ਤੇ ਉਹਦੀ ਸਭ ਤੋਂ ਵੱਡੀ ਮੁਹੱਬਤ ਉਹਦਾ ਨਜ਼ਦੀਕੀ ਜਿਹੜਾ ਉਹਦਾ ਘਰ ਵਾਲਾ। ਤੇ ਮੈਂ ਇਹ ਚਾਹੁੰਦਾ ਵੀ ਇੱਕ ਭੈਣ ਜਦੋਂ ਆਪਣੇ ਭਾਈ ਕੋਲੇ ਆਉਂਦੀ ਆ ਘਰ ਤੋਂ, ਤੇ ਸਭ ਤੋਂ ਪਹਿਲਾਂ ਆਪਣੇ ਘਰ ਵਿੱਚ ਰਹਿ ਕੇ ਉਹ ਆਪਣੇ ਪਤੀ ਦੇ ਗੁੱਟ ਤੇ ਇੱਕ ਧਾਗਾ ਬੰਨ੍ਹ ਕੇ ਕਵੇ ਵੀ ਮੇਰਾ ਤੇਰੇ ਨਾਲ ਮੁਹੱਬਤ ਆ, ਪਿਆਰ ਆ, ਤੇ ਤੂੰ ਮੇਰਾ ਸਹਾਰਾ, ਤੂੰ ਮੇਰੇ ਦੁੱਖ ਵਿੱਚ ਵੀ ਆ ਮੇਰੇ, ਕਿਉਂਕਿ ਸਭ ਤੋਂ ਨਜ਼ਦੀਕ ਉਹ ਆ, ਨੇੜੇ ਉਹ ਆ। ਫੇਰ ਆਪਣੇ ਭਾਈ ਕੋਲ ਆ ਕੇ ਕਵੇ, ਪਿਆਰ ਦਾ ਇਜ਼ਹਾਰ ਕਰੇ। ਇਹ ਇੱਕ ਇੱਕ ਪਿਆਰ ਦਾ ਕਹਿ ਦਈਏ ਵੀ ਬੰਧਨ ਆ ਰੱਖੜੀ। ਇਹਦਾ ਸਾਡੇ ਨਾਲ ਕੋਈ ਵਾਹ ਵਾਸਤਾ ਨਹੀਂ ਆ ਰੱਖੜੀ ਦਾ, ਪਰ ਗੁਰੂ ਪਾਤਸ਼ਾਹ ਨੇ ਕਿਤੇ ਇਹ ਵੀ ਨਹੀਂ ਰੱਖੀ ਲਿਖਿਆ ਵੀ ਇਹ ਰੱਖੜੀ ਸਾਡਾ ਨਹੀਂ ਆ ਤੇ ਇਹ ਇਹਨੂੰ ਮਨਾਉਣਾ ਨਹੀਂ। ਮਨਾਉਣ ਬਾਰੇ ਕਿਤੇ ਨਹੀਂ ਲਿਖਿਆ। ਇਹਨੂੰ ਮਨਾਓ, ਪਰ ਮਨਾਓ ਤਰੀਕੇ ਨਾਲ। ਇੱਕ ਭੈਣ ਇੱਕ ਧਾਗੇ ਦੇ ਬੰਨਣ ਦੀ ਥਾਂ ਤੇ ਆਪਣੇ ਭਰਾ ਨੂੰ ਸੋਹਣੀ ਜਿਹੀ ਦਸਤਾਰ ਲਿਆ ਕੇ ਦੇ ਦੇ ਵੀ ਲੈ ਵੀਰ, ਆਪਣਾ ਪਿਆਰ ਆ, ਅੱਜ ਰੱਖੜੀ ਦਾ ਤਿਉਹਾਰ ਆ, ਬੰਦਸ਼ ਅੱਜ ਵੀ ਆਪਣਾ ਇੱਕ ਬੰਧਨ ਆ, ਵੀ ਆਪਣਾ ਰਿਸ਼ਤਾ ਗਾ ਦੋਨਾਂ ਦਾ, ਮੁਹੱਬਤ ਦਾ, ਪਿਆਰ ਦਾ, ਤੇ ਮੈਂ ਪਿਆਰ ਵਿੱਚ ਤੈਨੂੰ ਇੱਕ ਮੈਂ ਆਹ ਪੱਗ ਦੇ ਕੇ ਚੱਲੀ ਆ, ਦਸਤਾਰ, ਜਿਹੜੀ ਨੂੰ ਸਿਰ ਤੇ ਬੰਨਣ ਦੇ ਵਾਸਤੇ ਸਾਡੇ ਗੁਰੂਆਂ ਪੀਰਾਂ ਨੇ, ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ। ਤੇ ਉਸੇ ਭੈਣ ਨੂੰ ਉਹ ਭਾਈ ਇੱਕ ਵਧੀਆ ਜਿਹੀ ਦਸਤਾਰ ਜਾਂ ਦੁਪੱਟਾ ਲੈ ਕੇ ਦੇਵੇ ਵੀ ਲੈ ਭੈਣੇ ਆਹ ਲੈ, ਇਹਨੂੰ ਸਦਾ ਸਿਰ ਤੇ ਰੱਖੀਂ, ਇਹਨੂੰ ਗਲ ਵਿੱਚ ਨਾ ਪਾਈਂ, ਕਿਉਂਕਿ ਤੇਰੀ ਇਹ ਇੱਜ਼ਤ ਆ ਤੇ ਇਹਨੂੰ ਦਾਗ ਨਾ ਲੱਗਣ ਦੇਈਂ। ਇਹਨੂੰ ਕਹਿੰਦੇ ਨੇ ਪਿਆਰ, ਇਹਨੂੰ ਕਹਿੰਦੇ ਨੇ ਅਸਲ ਰੱਖੜੀ। ਜੇ ਇੱਕ ਘਰ ਵਿੱਚ ਪਤੀ ਪਤਨੀ ਆ।
ਕਿ ਇੱਕ ਪਤਨੀ ਕਵੇ ਆਪਣੇ ਪਤੀ ਨੂੰ ਵੀ ਜਿੱਥੇ ਮਰਜ਼ੀ ਜਾ, ਜਿੱਥੇ ਮਰਜ਼ੀ ਆ, ਮੈਨੂੰ ਕੋਈ ਟੈਨਸ਼ਨ ਨਹੀਂ, ਪਰ ਮੇਰਾ ਕਦੇ ਵਿਸ਼ਵਾਸ ਨਾ ਤੋੜੀ, ਮੈਂ ਤੈਨੂੰ ਆਪਣਾ ਜੀਵਨ ਸਾਥੀ ਮੰਨਿਆ। ਇੱਕ ਪਤੀ ਆਪਣੀ ਪਤਨੀ ਨੂੰ ਕਵੇ ਵੀ ਅੱਜ ਤਿਉਹਾਰ ਆ, ਅੱਜ ਪਿਆਰ ਦਾ ਇੱਕ ਬੰਧਨ ਬੰਦਸ਼ ਅੱਜ ਇੱਕ, ਜਿਹਦੇ ਵਿੱਚ ਇਹ ਜਾਣਿਆ ਜਾਂਦਾ ਵੀ ਅਸੀਂ ਇੱਕ ਦੂਜੇ ਨੂੰ ਮੁਹੱਬਤ ਕਰਦੇ ਆ, ਪਿਆਰ ਕਰਦੇ ਆ, ਮੋਹ ਆ ਸਾਡਾ। ਤੇ ਇੱਕ ਪਤੀ ਆਪਣੀ ਪਤਨੀ ਨੂੰ ਕਵੇ ਵੀ ਤੂੰ ਜਿੱਥੇ ਮਰਜ਼ੀ ਜਾ, ਪਰ ਮੇਰੀ ਕਦੇ ਵੀ ਲੀਕ ਨਾ ਲਾਈ, ਲੱਜ ਰੱਖ ਲਈ ਮੇਰੀ। ਠੀਕ ਆ। ਹੁਣ ਇੱਥੇ ਕੀ ਆ ਵੀ ਇੱਥੇ ਜ਼ਿਆਦਾਤਰ ਸਾਡੇ ਕੌਮ ਵਿੱਚ, ਹੋਰ ਕਿਸੇ ਕੌਮ ਦਾ ਕੋਈ ਪ੍ਰਚਾਰਕ, ਮੁਸਲਮਾਨਾਂ ਦੇ ਇੰਨੇ ਪ੍ਰਚਾਰਕ ਪਾਦਰੀ ਲੋਕ ਨੇ, ਈਸਾਈਆਂ ਦੇ ਲੋਕ ਨੇ, ਹਨਾ, ਜਾਂ ਹਿੰਦੂਆਂ ਦੇ ਲੋਕ ਨੇ, ਤੁਸੀਂ ਕਿਤੇ ਨਹੀਂ ਜ਼ਿਆਦਾਤਰ ਸੁਣੋਗੇ। ਸਭ ਤੋਂ ਵੱਧ ਸਾਡੀ ਕੌਮ ਦੇ ਲੋਕ ਇਹ ਗੱਲਾਂ ਕਰਦੇ ਨੇ ਵੀ ਇਹ ਸਾਡਾ ਤਿਉਹਾਰ ਨਹੀਂ ਆ। ਮੈਂ ਕਹਿਣਾ ਵੀ ਤਿਉਹਾਰ ਮਨਾਓ ਰੱਖੜੀ ਦਾ, ਪਰ ਉਹਨੂੰ ਤਰੀਕੇ ਨਾਲ ਮਨਾਓ। ਜਿਵੇਂ ਹੁਣ ਮੱਸਿਆ ਦੀ ਗੱਲ ਗੁਰਬਾਣੀ ਵਿੱਚ ਕੀਤੀ ਹੈ ਨਾ, ਥਿੱਤੀ ਦੀ ਵਾਰ ਵਿੱਚ ਪੁੰਨਿਆਂ ਦੀ ਗੱਲ ਕੀਤੀ ਆ, ਥਿੱਤ ਵਾਰਾਂ ਦੀ ਗੱਲ ਕੀਤੀ ਆ, ਤੇ ਉਹਦੇ ਵਿੱਚ ਗੁਰੂ ਸਾਹਿਬ ਨੇ ਤਰੀਕਾ ਦੱਸਿਆ, ਮਨਾ ਨਹੀਂ ਕੀਤਾ ਵੀ ਤੂੰ ਮੱਸਿਆ ਨਹੀਂ ਮਨਾਉਣੀ, ਮਨਾ ਕਿਤੇ ਨਹੀਂ ਕੀਤਾ ਵੀ ਪੁੰਨਿਆ ਨਹੀਂ ਮਨਾਉਣੀ, ਪਰ ਉਹਦੇ 'ਚ ਤਰੀਕਾ ਦੱਸਿਆ ਵੀ ਤੂੰ ਕਿਵੇਂ ਮਨਾਉਣਾ। ਗੁਰੂ ਦੀ ਗੁਰਬਾਣੀ ਪੜ੍ਹ ਕੇ, ਗੁਰੂ ਦੀ ਸਮਝ ਲੈ ਕੇ, ਰੱਬ ਦੀ ਬੰਦਗੀ, ਉਹਦੀ ਸਿਫਤ ਸਲਾਹ ਕਰਕੇ ਤੂੰ ਆਪਣੀ ਜ਼ਿੰਦਗੀ ਨੂੰ ਜਿਉਣਾ, ਹਰ ਤਿਉਹਾਰ ਮਨਾ। ਹੁਣ ਜੇ ਰੱਖੜੀ ਦਾ ਤਿਉਹਾਰ ਆਪਾਂ ਮਨਾ ਰਹੇ ਹਾਂ, ਹੁਣ ਸਿੱਖ ਕੌਮ ਵਿੱਚ ਰੱਖੜੀ ਦਾ ਤਿਉਹਾਰ, ਹੁਣ ਕਹਿੰਦੇ ਵੀ ਉਸ ਰੱਖੜੀ ਦੇ ਤਿਉਹਾਰ ਤੇ ਕਈ ਘਰਾਂ ਵਿੱਚ ਲੜਾਈਆਂ ਵੀ ਹੋ ਜਾਂਦੀਆਂ। ਕਿਉਂ ਹੋ ਜਾਂਦੀਆਂ? ਕਹਿੰਦੇ ਵੀ ਉੱਥੇ ਕਿਸੇ ਭੈਣ ਦਾ ਭਾਈ ਨਹੀਂ ਹੁੰਦਾ, ਤੇ ਜਾਂ ਕੋਈ ਭਾਈ ਆਪਣੀ ਭੈਣ ਨੂੰ ਘੱਟ ਰਾਸ਼ੀ ਦਿੰਦਾ, ਕੁਛ ਵੀ ਲਾ ਲਓ, ਕਿਵੇਂ ਵੀ ਲਾ ਲਓ, ਵੀ ਉਹਨਾਂ ਦੀ ਆਪਸੀ ਦੋਨਾਂ ਦਾ ਵੀ ਰੁੱਸਾ ਹੋ ਜਾਂਦਾ ਗਾ। ਪਰ ਮੈਂ ਕਹਿੰਦਾ ਵੀ ਜਿਹੜੇ ਘਰ ਵਿੱਚ ਭਾਈ ਨਹੀਂ ਆ, ਭੈਣਾਂ ਨੇ ਦੋ, ਇੱਕ ਭੈਣ ਆਪਣੀ ਭੈਣ ਦੇ ਗੁੱਟ ਤੇ ਰੱਖੜੀ ਬੰਨੇ, ਇੱਕ ਧੀ ਆਪਣੇ ਪਿਓ ਦੀ ਗੁੱਟ ਗੁੱਟ ਤੇ ਧਾਗਾ ਬੰਨ੍ਹ ਕੇ ਕਵੇ ਵੀ ਬਾਪੂ ਮੇਰਾ ਤੇਰੇ ਨਾਲ ਪਿਆਰ ਆ, ਮਾਂ ਦੇ ਗੁੱਟ ਤੇ ਧਾਗਾ ਬੰਨ੍ਹ ਕੇ ਕਵੇ ਵੀ ਮੇਰਾ ਤੇਰੇ ਨਾਲ, ਕਿਉਂਕਿ ਪਿਆਰ ਦਾ ਬੰਧਨ ਆ ਨਾ, ਤੇ ਪਿਆਰ ਤੇ ਮਾਤਾ ਪਿਤਾ ਨਾਲ ਹੀ ਹੁੰਦਾ ਸਭ ਤੋਂ ਪਹਿਲਾਂ। ਗੁਰੂ ਦੀ ਬਾਣੀ ਪੜ੍ਹ ਕੇ ਵੇਖ ਲਓ, ਕਿਉਂਕਿ ਅਸੀਂ ਮਾਂ ਦੇ ਗਰਭ 'ਚ ਹੀ ਪੈਦਾ ਹੋਏ ਆ। ਜਲ ਕੀ ਭੀਤ ਪਵਨ ਕਾ ਥੰਬਾ, ਰਖਤ ਬੁੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰ ਪੰਖੀ ਵਸੇ ਵਿਚਾਰਾ। ਅਸੀਂ ਮਾਂ ਦੇ ਗਰਭ 'ਚੋਂ ਪੈਦਾ ਹੋਏ ਨਾ, ਤੇ ਸਾਡਾ ਸਭ ਤੋਂ ਪਹਿਲਾ ਪਿਆਰ ਕਿਹੜਾ? ਮਾਂ। ਫਿਰ ਸਾਨੂੰ ਪਿਤਾ ਨੇ ਆਪਣੀਆਂ ਕਮਾਈਆਂ ਕਰ ਕਰਕੇ ਸਾਨੂੰ ਵੱਡਾ ਕੀਤਾ, ਸਾਨੂੰ ਪੜ੍ਹਾਇਆ ਲਿਖਾਇਆ, ਤੇ ਉਹਦੇ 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 ਪਿਆਰ ਦਾ ਮੁੱਲ ਕੌਣ ਦਊਗਾ? ਕਿ ਉਹਦੇ ਉਹਦੇ ਨਾਲ ਸਾਡਾ ਪਿਆਰ ਨਹੀਂ ਆ? ਵੀ ਇੱਕ ਇੱਕ ਭਾਈ ਨਾਲ ਹੀ ਪਿਆਰ ਆ, ਤੇ ਜਿਹੜੀ ਭੈਣ ਦੇ ਘਰ ਭਾਈ ਨਹੀਂ, ਤੇ ਫਿਰ ਉਹ ਭੈਣ ਕਿਹਦੇ ਕਿਹਦੇ ਨਾਲ ਪਿਆਰ ਕਰੂਗੀ? ਕਿ ਉਹਦਾ ਭੈਣ ਦਾ ਇੱਕ ਭੈਣ ਨਾਲ ਪਿਆਰ ਨਹੀਂ ਹੋ ਸਕਦਾ? ਮੇਰਾ ਕਹਿਣ ਦਾ ਮਤਲਬ ਇਹ ਆ ਵੀ ਜੇ ਅਸੀਂ ਇਸ ਰਿਸ਼ਤੇ ਨੂੰ ਮਨਾਉਣੇ ਆ ਨਾ ਪਿਆਰ ਦੇ ਵਿੱਚ, ਤੇ ਉਹ ਪਿਆਰ ਦੇ ਰਿਸ਼ਤੇ ਵਿੱਚ ਮਨਾਉਣ ਦੇ ਲਈ ਕੋਸ਼ਿਸ਼ ਕਰੋ ਵੀ ਇੱਕ ਭੈਣ ਜੇ ਸਹੁਰੇ ਘਰ ਆ ਤੇ ਆਪਣੇ ਸਹੁਰੇ ਘਰ ਵਿੱਚ ਰਹਿ ਕੇ ਆਪਣੇ ਉਹ ਸੱਸ ਸਹੁਰੇ ਦੀ ਸੇਵਾ ਕਰੇ, ਇਹ ਆ ਅਸਲ ਰੱਖੜੀ। ਜੇ ਉਹਦੇ ਘਰ ਵਿੱਚ ਉਹਦਾ ਪਤੀ ਆ ਤੇ ਉਹਦੇ ਪਤੀ ਦੇ ਗੁੱਟ ਤੇ ਬੰਨ੍ਹ ਕੇ ਕਵੇ ਵੀ ਤੂੰ ਮੇਰਾ ਨੇੜਲਾ, ਤੂੰ ਮੇਰਾ ਸਾਥੀ ਆ, ਦੁੱਖ ਦਾ ਵੀ ਸੁੱਖ ਦਾ ਵੀ, ਤੇ ਮੇਰੀ ਤੇਰੇ ਨਾਲ ਮੁਹੱਬਤ ਆ, ਉਹਨੂੰ ਇਜ਼ਹਾਰ ਕਰਾਵੇ ਵੀ ਅੱਜ ਤਿਉਹਾਰ ਆ ਬੰਧਨ ਦਾ। ਇਸੇ ਤਰ੍ਹਾਂ ਭਾਈ ਆਪਣੀ ਭੈਣ ਨੂੰ ਕਵੇ, ਭਾਈ ਆਪਣੇ ਭਰਾ ਨੂੰ ਕਵੇ, ਭੈਣ ਆਪਣੀ ਭੈਣ ਨੂੰ ਕਵੇ। ਹੁਣ ਇਹ ਜ਼ਰੂਰੀ ਨਹੀਂ ਵੀ ਇੱਕ ਭੈਣ ਆਪਣੇ ਭਾਈ ਨੂੰ ਕਹਿ ਸਕਦੀ ਕਿ ਭੈਣ ਦਾ ਜਿਹੜਾ ਪਿਆਰ ਆ ਭਾਈ ਨਾਲ ਹੀ ਹੁੰਦਾ। ਭੈਣ ਦਾ ਪਿਆਰ ਤੇ ਆਪਣੀ ਭੈਣ ਨਾਲ ਵੀ ਹੁੰਦਾ, ਆਪਣੇ ਚਾਚੇ ਤਾਇਆਂ ਨਾਲ ਵੀ ਹੁੰਦਾ। ਅਸੀਂ ਜਿਹਦੇ ਨਾਲ ਪਿਆਰ ਮੁਹੱਬਤ ਕਰਦੇ ਹਾਂ, ਉਹਦੇ ਨਾਲ ਅਸੀਂ ਇਸ ਤਿਉਹਾਰ ਨੂੰ ਸਾਂਝਾ ਕਰ ਸਕਦੇ ਹਾਂ, ਤੇ ਉਹ ਅਸੀਂ ਆਪਣੇ ਤਰੀਕੇ ਨਾਲ ਕਰ ਸਕਦੇ ਹਾਂ। ਜਿਵੇਂ ਸਾਨੂੰ ਚੰਗਾ ਲੱਗਦਾ ਅਸੀਂ ਉਵੇਂ ਕਰ ਸਕਦੇ ਹਾਂ। ਜੇ ਭਾਈ ਨੂੰ ਐਨਕਾਂ ਵਧੀਆ ਲੱਗਦੀਆਂ ਤੇ ਭੈਣ ਐਨਕ ਲਿਆ ਕੇ ਦੇ ਦੇ ਵੀ ਮੇਰਾ ਤੇਰੇ ਨਾਲ ਪਿਆਰ ਆ, ਅੱਜ ਰੱਖੜੀ ਦਾ ਤਿਉਹਾਰ ਆ, ਐਨਕ ਲਾ।
ਜੇ ਇੱਕ ਭੈਣ ਨੂੰ ਵਧੀਆ ਸੂਟ ਚੰਗਾ ਲੱਗਦਾ ਤੇ ਇੱਕ ਭਰਾ ਲਿਆ ਕੇ ਦੇ ਦੇ। ਰੱਖੜੀ ਦਾ ਤਿਉਹਾਰ ਆ ਨਾ ਮਨਾਉਣਾ, ਪਿਆਰ ਦਾ ਇੱਕ ਇੱਕ ਪਿਆਰ ਦਾ ਬੰਧਨ ਆ ਇਹ। ਪਿਆਰ ਵਿੱਚ ਹੀ ਅਸੀਂ ਸਾਰਾ ਕੁਝ ਕਰਨਾ ਤੇ ਪਿਆਰ ਪਿਆਰਿਓ ਸਾਰਿਆਂ ਵਿੱਚ ਹੀ ਹੁੰਦਾ, ਮਾਤਾ ਪਿਤਾ ਦਾ ਵੀ, ਭੈਣਾਂ ਭਾਈਆਂ ਦਾ ਵੀ, ਚਾਚੇ ਤਾਇਆਂ ਦਾ ਵੀ, ਜਿਹੜੇ ਸਾਡੇ ਨਜ਼ਦੀਕੀ ਨੇ ਦੋਸਤ ਮਿੱਤਰ, ਸਾਰੇ ਸਾਰਿਆਂ ਨਾਲ ਅਸੀਂ ਪਿਆਰ ਕਰਦੇ ਹਾਂ ਜਿਨ੍ਹਾਂ ਨਾਲ। ਤੇ ਪਿਆਰ ਦਾ ਮਤਲਬ ਜੇ ਅਸੀਂ ਬੰਦਿਸ਼ ਮੰਨਦੇ ਹਾਂ, ਬੰਧਨ ਮੰਨਦੇ ਹਾਂ ਰੱਖੜੀ ਨੂੰ, ਵੀ ਇਹ ਪਿਆਰ ਦਾ ਤਿਉਹਾਰ ਆ ਤੇ ਪਿਆਰ ਅਸੀਂ ਸਾ- ਆਪਣੇ ਜਿਨ੍ਹਾਂ ਨਾਲ ਕਰਦੇ ਹਾਂ ਉਹਨਾਂ ਨਾਲ ਅਸੀਂ ਸਾਂਝਾ ਕਰੀਏ ਇਸ ਤਿਉਹਾਰ ਨੂੰ। ਜੇ ਵਧੀਆ ਗੱਲ ਲੱਗੀ ਤੇ ਵੀਰ ਬਣਦੇ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।